ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ, ਅੱਜ rarasahib ਵਾਲੇ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਸੀ ਤੇ 20-25 ਸਾਲਾਂ ਤੋਂ ਆਪਾਂ ਕੇਕ ਕੱਟਦੇ ਹਾਂ ਹਮੇਸ਼ਾ ਦਬਲਾਣ ਸਾਹਿਬ, ਤੇ ਇਸ ਵਾਰੀ ਆਪਾਂ ਫੈਮਿਲੀ ਦੇ ਨਾਲ ਸੀ। ਤੇ ਆਓ ਆਪਾਂ ਕੇਕ ਕੱਟਦੇ ਹਾਂ। ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮਹਾਂਪੁਰਸ਼ਾਂ ਨੇ ਸਾਰੀ ਜ਼ਿੰਦਗੀ ਲੱਖਾਂ ਪ੍ਰਾਣੀਆਂ ਨੂੰ gurbani ਦੇ ਨਾਲ ਜੋੜਿਆ, 8 ਲੱਖ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਤੁਸੀਂ ਵੀ ਸਾਰੇ gurbani ਦੇ ਲੜ ਲੱਗੋ, ਗੁਰਦੁਆਰਾ ਸਾਹਿਬ ਜਾਇਆ ਕਰੋ। ਆਓ ਆਪਾਂ ਕੇਕ ਕੱਟਦੇ ਹਾਂ ਹੁਣ।
ਸਤਿਨਾਮ, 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 ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।